ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਕੱਲ 21 ਤਰੀਕ ਦਿਨ ਸ਼ਨੀਵਾਰ ਇੱਕ ਖੂਨਦਾਨ ਕੈਂਪ ਜੋ ਕਿ ਮਹਾਦਾਨ ਕੈਂਪ ਆਪਾਂ ਕਹਿੰਦੇ ਆ ਦਸ਼ਵੇਸ਼ ਨਗਰ 4 ਨੰਬਰ ਵੱਟਬਕਸ ਤੇ ਬਿਲਕੁਲ ਨਜੀਕ ਲਗਾਇਆ ਜਾ ਰਿਹਾ ਹੈ ਤੇ ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਵੱਲੋਂ ਲਗਾਇਆ ਜਾ ਰਿਹਾ ਹੈ ਜਿਸ ਦਾ ਸਮਾਂ ਜੋ ਕੱਲ ਸ਼ਾਮ 5 ਵਜੇ ਤੋਂ ਲੈ ਕੇ 10 ਵਜੇ ਤੱਕ ਨਾ ਹੈ ਜੀ ਔਰ ਇਲਾਕਾ ਨਿਵਾਸੀਆਂ ਨੂੰ ਖਾਸ ਕਰਕੇ ਪੀਲਿਆ ਜਿਵੇਂ ਤੁਸੀਂ ਅੱਗੇ ਸਾਡਾ ਸਾਥ ਦਿੰਦੇ ਹੋ ਇਸ ਵਾਰ ਵੀ ਸਾਡਾ ਉਵੇਂ ਹੀ ਸਾਥ ਦੇ ਦਿਏ ਕਿ ਜੋ ਅਸੀਂ ਲੋਕਾਂ ਦਾ ਆਮ ਲੋਕਾਂ ਦਾ ਵੀ ਅਸੀਂ ਵੱਧ ਤੋਂ ਵੱਧ ਪਤਾ ਕਰ ਸਕੀਏ ਬਾਕੀ ਸਾਡੇ ਨਾਲ ਸਾਡੇ ਵੀਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 17ਵਾਂ ਵਿਸ਼ਾਲ ਖੂਦਾਨ ਕੈਂਪਸ ਸਾਰੀਆਂ ਸੰਸਥਾਵਾਂ ਵੱਲੋਂ ਰਲ ਮਿਲ ਕੇ ਲਗਾਇਆ ਜਾ ਰਿਹਾ ਹੈ ਵਾਟਰ ਬਾਕਸ ਨੰਬਰ 4 ਦਸ਼ਮੇਸ਼ ਨਗਰ ਜਿੱਤੇ ਸ਼ਹੀਦੀ ਦਿਹਾੜੇ ਚਾਰ ਸਾਹਿਬ ਜਦਾਂ ਚੱਲ ਰਹੇ ਨੇ ਉਸ ਸੰਬੰਧ ਵਿੱਚ ਜਿੱਥੇ ਸਮਾਗਮ ਹੈ ਅੱਜ ਵੀ ਉਸੇ ਰਾਤ ਨੂੰ ਸਮਾਗਮ ਔਰ 21 ਤਰੀਕ ਕੱਲ ਰਾਤ ਨੂੰ ਵੀ ਸਮਾਗਮ ਹੈ कल रात नु 21 ਤਰੀਕ ਸ਼ਾਮ 5 ਵਜੇ ਤੋਂ ਲੈ ਕੇ ਰਾਤ 10 ਵਜੇ ਤੱਕ ਖੂਨਦਾਨ ਕੈਂਪ ਹੈ ਜਿੰਨੇ ਵੀ ਸਾਡੇ ਨੌਜਵਾਨ ਵੀਰ ਹੈ ਜਿਨ੍ਹਾਂ ਨੂੰ 3 ਮਹੀਨੇ ਹੋ ਗਏ ਖੂਨਦਾਨ ਦਿੱਤੇ ਨੂੰ ਉਹ ਮੇਰੇ ਵੀਰ ਸਾਰੇ ਨੌਜਵਾਨ ਵੀਰ ਪਹੁੰਚਣ ਵੱਧ ਚੜਕੇ ਉੱਥੇ ਖੂਨਦਾਨ ਕੈਂਪ ਵਿੱਚ ਸਾਲੋ ਔਰ ਸਾਰੇ ਵੀਰਾਂ ਦਾ ਬਹੁਤ-ਬਹੁਤ ਤਹਿ ਦਿਲੋਂ ਧੰਨਵਾਦ ਜਿਹੜੇ ਵੀ ਸਪੋਰਟ ਕਰਦੇ ਨੇ ਔਰ ਜਿੱਥੇ ਵੀ ਕਿਤੇ ਇਲਾਕੇ ਦੇ ਵਿੱਚ ਮੁਖ ਸਰਵ ਰਿੰਡਾ ਫਰੋਇਪੁਰ ਕਿਤੇ ਵੀ ਲੋੜ ਪੈਂਦੀ ਹੈ ਹਮੇਸ਼ਾ ਤੁਹਾਡੇ ਨਾਲ ਸੰਸਥਾਵਾਂ ਖੜੀਆਂ ਕਿਸੇ ਵੀ ਨੂਰ ਬਲੱਡ ਦੀ ਲੋੜ ਹੈ ਜਦੋਂ ਮਰਜੀ ਦਾਸ ਨੂੰ ਯਾਦ ਕਰੋ ਅਸੀਂ ਹਮੇਸ਼ਾ ਹਾਜ਼ਰ ਰਹਿਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ